Punjab Fastline web channel ਵੇਖ ਰਹੇ ਸਮੂਹ ਦਰਸ਼ਕਾਂ ਦਾ ਸਵਾਗਤ ਹੈ। ਫਾਜ਼ਿਲਕਾ ਨੈਸ਼ਨਲ ਡਿਗਰੀ ਕਾਲਜ ਪਿੰਡ ਚੁਆੜਿਆਂ ਵਾਲਾ ਦੇ ਸਮੂਹ ਸਟਾਫ ਅਤੇ ਵਿਦਿਆਰਥੀਆਂ ਦੁਆਰਾ ਫਾਜ਼ਿਲਕਾ ਸ਼ਹਿਰ ਵਿੱਚ ਜਾਗਰੂਕਤਾ ਰੈਲੀ ਕੱਢੀ ਗਈ। ਇਸ ਜਾਗਰੂਕਤਾ ਰੈਲੀ ਵਿੱਚ ਵੱਖ-ਵੱਖ ਸਮਾਜਿਕ ਬੁਰਾਈਆਂ ਤੋਂ ਜਾਗਰੂਕ ਹੋਣ ਲਈ ਅਤੇ ਇਹਨਾਂ ਬੁਰਾਈਆਂ ਨੂੰ ਜੜ੍ਹ ਤੋਂ ਖਤਮ ਕਰਨ ਲਈ ਪ੍ਰੇਰਿਤ ਕੀਤਾ ਗਿਆ। ਫਾਜ਼ਿਲਕਾ ਦੇ ਪ੍ਰਤਾਪ ਬਾਗ ਤੋਂ ਸ਼ੁਰੂ ਹੋ ਕੇ ਵੱਖ-ਵੱਖ ਬਾਜ਼ਾਰਾਂ ਵਿੱਚ ਹੁੰਦੇ ਹੋਏ ਇਹ ਜਾਗਰੂਕਤਾ ਰੈਲੀ ਨੂੰ ਪ੍ਰਤਾਪ ਬਾਗ ਵਿੱਚ ਹੀ ਸਮਾਪਤ ਕੀਤਾ ਗਿਆ। ਪੱਤਰਕਾਰਾਂ ਨੂੰ ਜਾਣਕਾਰੀ ਦਿੰਦਿਆਂ ਮੈਡਮ ਪ੍ਰਿੰਸੀਪਲ ਰਚਨਾ ਮਹਿਰੋਕ ਵੱਲੋਂ ਦੱਸਿਆ ਗਿਆ ਕਿ ਅੱਜ ਵੱਡੀ ਸਮਾਜਿਕ ਬੁਰਾਈ ਨਸ਼ਾ ਹੈ, ਜੋ ਕਿ ਸਾਡੇ ਸਮਾਜ ਨੂੰ ਦਿਨੋਂ ਦਿਨ ਖੋਖਲਾ ਕਰ ਰਿਹਾ ਹੈ। ਇਸ ਲਈ ਸਾਡੇ ਵੱਲੋਂ ਇਸ ਬੁਰਾਈ ਨੂੰ ਜੜ੍ਹ ਤੋਂ ਖਤਮ ਕਰਨ ਲਈ ਉਪਰਾਲੇ ਕੀਤੇ ਜਾ ਰਹੇ ਹਨ ਅਤੇ ਉਹਨਾਂ ਇਹ ਵੀ ਜਾਣਕਾਰੀ ਦਿੱਤੀ ਕਿ ਇਸ ਤਰ੍ਹਾਂ ਦੇ ਪ੍ਰੋਗਰਾਮ ਪਹਿਲਾਂ ਵੀ ਕੀਤੇ ਗਏ ਹਨ ਅਤੇ ਆਉਣ ਵਾਲੇ ਸਮੇਂ ਵਿੱਚ ਵੀ ਅਸੀਂ ਇੱਦਾਂ ਦੇ ਪ੍ਰੋਗਰਾਮ ਕਰਦੇ ਰਹਾਂਗੇ। ਆਓ ਸੁਣਦੇ ਹਾਂ ਕੀ ਕਹਿਣਾ ਹੈ ਸਟੂਡੈਂਟ ਅਤੇ ਮੈਡਮ ਰਚਨਾ ਮਹਿਰੋਕ ਦਾ। ਬਣੇ ਰਹੋ ਵੀਡੀਓ ਦੇ ਐਂਡ ਤੱਕ ਅਤੇ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਕਿਰਪਾ ਕਰਕੇ ਹੁਣੇ ਹੀ ਕਰ ਲਵੋ, ਤਾਂ ਕਿ ਸਾਡੀ ਹਰ ਨਵੀਂ ਅਪਡੇਟ ਪਹੁੰਚੇ ਸਭ ਤੋਂ ਪਹਿਲਾਂ ਤੁਹਾਡੇ ਕੋਲ।
ਪੰਜਾਬੀਓ ਜਾਗੋ! ਪੰਜਾਬੀਓ ਜਾਗੋ! ਪੰਜਾਬੀਓ ਜਾਗੋ! ਨਸ਼ਾ ਛੱਡੋ! ਨਸ਼ਾ ਤਿਆਗੋ! ਪੰਜਾਬੀਓ ਜਾਗੋ! ਨਸ਼ਾ ਤਿਆਗੋ! ਪੰਜਾਬੀਓ ਜਾਗੋ! ਨਸ਼ਾ ਤਿਆਗੋ! ਨਸ਼ਾ ਛੱਡੋ! ਨਸ਼ੇ ਛੱਡੋ! ਨਸ਼ੇ ਛੱਡੋ! ਨਸ਼ੇ ਛੱਡੋ! ਨਸ਼ੇ ਨੂੰ ਚੱਕ ਕੇ, ਨਸ਼ੇ ਨੂੰ ਚੱਕ ਕੇ, ਨਸ਼ੇ ਨੂੰ ਚੱਕ ਕੇ। ਪੰਜਾਬੀਓ ਜਾਗੋ! ਪੰਜਾਬੀਓ ਜਾਗੋ! ਪੰਜਾਬੀਓ ਜਾਗੋ! ਪੰਜਾਬੀਓ ਜਾਗੋ! ਪੰਜਾਬੀਓ ਜਾਗੋ! ਪੰਜਾਬੀਓ ਜਾਗੋ! ਨਸ਼ਾ ਨਸ਼ਾ ਛੱਡੋ! ਨਸ਼ਾ ਛੱਡੋ! ਪੰਜਾਬੀਓ ਜਾਗੋ! ਨਸ਼ਾ ਤਿਆਗੋ! ਨਸ਼ੇ ਛੱਡੋ! ਪੰਜਾਬੀਓ ਜਾਗੋ!
ਭਗਤ ਸਿੰਘ ਤੇਰੀ ਸੋਚ ਤੇ ਨਸ਼ੇ ਛੱਡੋ, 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 ਨਸ਼ੇ ਛੱਡੋ। ਪੰਜਾਬੀਓ ਜਾਗੋ, ਪੰਜਾਬੀਓ ਜਾਗੋ, ਬੇਟੀ ਬਚਾਓ, ਬੇਟੀ ਪੜ੍ਹਾਓ, ਬੇਟੀ ਬਚਾਓ, ਬੇਟੀ ਪੜ੍ਹਾਓ, ਵਾਤਾਵਰਨ ਬਚਾਓ, ਰੁੱਖ ਲਗਾਓ, ਵਾਤਾਵਰਨ ਬਚਾਓ, ਰੁੱਖ ਲਗਾਓ।
ਹਾਂਜੀ, ਸਤਿ ਸ਼੍ਰੀ ਅਕਾਲ ਮੈਮ।
ਨਮਸਕਾਰ।
ਨਾਮ ਮੈਡਮ ਤੁਹਾਡਾ?
ਡਾਕਟਰ ਰਚਨਾ ਮਹਿਰੋਂ।
ਅ, ਮੈਡਮ, ਇਹ ਜਿਹੜਾ ਅੱਜ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ, ਕੀ ਕਾਰਨ ਹੈ ਜੀ?
ਅ, ਦੇਖੋ, ਪਹਿਲੀ ਗੱਲ ਤਾਂ ਇਹ ਹੈਗੀ ਕਿ ਇਹ ਰੋਸ ਪ੍ਰਦਰਸ਼ਨ ਨਹੀਂ ਹੈ।
ਜੀ।
ਇਹ ਨੈਸ਼ਨਲ ਡਿਗਰੀ ਕਾਲਜ ਚੁਆੜਿਆਂ ਵਾਲੀ ਵੱਲੋਂ ਸਮਾਜਿਕ ਬੁਰਾਈਆਂ ਦੇ ਖਿਲਾਫ ਇੱਕ ਜਾਗਰੂਕ ਰੈਲੀ ਜਿਹੜੀ ਹੈਗੀ ਹੈ, ਅਸੀਂ ਹਰ ਸਾਲ ਹੀ ਕੱਢਦੇ ਹਾਂ।
ਜੀ।
ਇਹ ਉਹਦੀ ਇੱਕ ਲੜੀ ਦੇ ਵਿੱਚ ਹੀ ਇਹ ਸ਼ਾਮਲ ਹੈ ਜੀ।
ਜੀ, ਅ, ਕੀ ਲੱਗਦਾ ਇਦਾਂ ਦੀਆਂ ਰੈਲੀਆਂ ਕੱਢ ਕੇ ਕੀ ਜਿਹੜੀ ਅ, ਨਸ਼ਾ ਇੰਨਾ ਫੈਲਿਆ ਹੋਇਆ ਹੈ, ਰੋਕਥਾਮ ਲੱਗ ਸਕਦੀ ਹੈ?
ਦੇਖੋ, ਅਸੀਂ ਕੋਈ ਇੱਕ ਸੰਸਥਾ ਤਾਂ ਇਸ ਨੂੰ ਨਹੀਂ ਕਰ ਸਕਦੀ, ਪਰ ਅਸੀਂ ਸਾਡੇ ਜਿਹੜੇ ਬੱਚੇ ਨੇ, ਵਿਦਿਆਰਥੀ ਨੇ, ਯੰਗ ਜਨਰੇਸ਼ਨ ਹੈਗੀ ਹੈ, ਜਦੋਂ ਇਸ ਤਰ੍ਹਾਂ ਦੀਆਂ ਚੀਜ਼ਾਂ ਦੇ ਵਿੱਚ ਜਦੋਂ ਆਪ ਇਨਵੋਲਵ ਹੁੰਦੀ ਹੈ, ਤਾਂ ਘੱਟੋ ਘੱਟ ਇਹ ਵਿਦਿਆਰਥੀ ਜਿਹੜੇ ਨਾ ਤਾਂ ਆਪ ਇਹਨਾਂ ਚੀਜ਼ਾਂ ਦੇ ਵਿੱਚ ਜਾਣਗੇ, ਨਾ ਹੀ ਆਪਣੇ ਆਸੇ-ਪਾਸੇ ਇਹਨਾਂ ਦਾ ਕੋਈ ਦੋਸਤ ਮਿੱਤਰ ਹੈਗਾ ਜਾਂ ਕੋਈ ਰਿਸ਼ਤੇਦਾਰ ਹੈ ਜਾਂ ਕੋਈ ਪਰਿਵਾਰਕ ਮੈਂਬਰ ਹੈਗਾ, ਉਸ ਨੂੰ ਇਸ ਵਾਸਤੇ ਇਸ ਪਾਸੇ ਜਾਣ ਦੇਣਗੇ।
ਜੀ। ਜੀ।
ਸਾਡਾ ਇਹੀ ਮਨੋਰਥ ਹੈ ਕਿ ਅਸੀਂ ਇਹਨਾਂ ਰਾਹੀਂ ਲੋਕਾਂ ਨੂੰ ਜਾਗਰੂਕ ਕਰੀਏ।
ਸਟੂਡੈਂਟ ਦੀ ਤੁਸੀਂ ਗੱਲ ਕੀਤੀ ਹੈ, ਸਭ ਤੋਂ ਪਹਿਲਾਂ ਜਦੋਂ ਨਸ਼ਾ ਸ਼ੁਰੂ ਹੁੰਦਾ ਤਾਂ ਸਟੂਡੈਂਟ ਨੂੰ ਟਾਰਗੇਟ ਕੀਤਾ ਜਾਂਦਾ ਹੈ। ਕੀ ਲੱਗਦਾ ਹੈ ਕਿ ਆਪਣੇ ਜਿਹੜੇ ਸਕੂਲ ਦੇ ਸਟੂਡੈਂਟ ਨੇ, ਸੇਫ ਨੇ?
ਬਿਲਕੁਲ ਜੀ, ਸਾਡਾ ਕੈਂਪਸ ਜਿਹੜਾ ਹੈਗਾ, ਮੈਂ ਕਹਿ ਸਕਦੀ ਹਾਂ ਕਿ ਸਾਡਾ ਜਿਹੜਾ ਕੈਂਪਸ ਹੈ ਨਸ਼ੇ ਤੋਂ ਬਿਲਕੁਲ ਸੇਫ ਹੈਗਾ, ਕਿਉਂਕਿ ਅਸੀਂ ਵਿਦਿਆਰਥੀਆਂ ਨੂੰ ਜਿਹੜੀ ਸਿਰਫ ਵਿੱਦਿਅਕ ਜਿਹੜੀ ਹੈਗੀ ਅਕੈਡਮਿਕ ਸਿੱਖਿਆ ਨਹੀਂ ਦਿੰਦੇ, ਨਾਲ ਦੀ ਨਾਲ ਅਸੀਂ ਮੋਰਲ ਵੈਲਿਊਜ਼ ਬਾਰੇ ਵੀ ਬਹੁਤ ਸਾਰੀ ਜਾਣਕਾਰੀ ਦਿੰਦੇ ਹਾਂ। ਟਾਈਮ ਟੂ ਟਾਈਮ ਤੇ ਅਸੀਂ ਵੱਖ-ਵੱਖ ਵਿਦਵਾਨਾਂ ਦੇ ਜਿਹੜੇ ਸੈਮੀਨਾਰਸ ਵੀ ਕਰਵਾਉਂਦੇ ਹਾਂ। ਨਸ਼ੇ ਦੀਆਂ ਜਿਹੜੀਆਂ ਇਹਦੇ ਨੁਕਸਾਨ ਨੇ, ਉਹਨਾਂ ਤੋਂ, ਮਾਰੂ ਪ੍ਰਭਾਵਾਂ ਤੋਂ ਵੀ ਵਿਦਿਆਰਥੀਆਂ ਨੂੰ ਜਾਣੂ ਕਰਵਾਇਆ ਜਾਂਦਾ ਹੈ। ਟਾਈਮ ਟੂ ਟਾਈਮ ਸਾਡਾ ਜਿਹੜਾ ਸਟਾਫ ਹੈਗਾ ਮੇਰੇ ਕੋਲੇ, ਉਹ ਆਪਣਾ ਜਿਹੜਾ ਆਪਣੇ ਲੈਕਚਰਾਂ ਦੇ ਵਿੱਚ ਵੀ ਵਿਦਿਆਰਥੀਆਂ ਨੂੰ ਇਸ ਤਰ੍ਹਾਂ ਦੀ ਜਿਹੜੀ ਜਾਗਰੂਕਤਾ ਵਾਲੀ ਜਾਣਕਾਰੀ ਦਿੰਦੇ ਰਹਿੰਦੇ ਨੇ।
ਜੇ ਗੱਲ ਕਰੀਏ ਅੱਜ ਦੀ ਜਾਗਰੂਕਤਾ ਰੈਲੀ ਦੀ, ਤਾਂ ਕਿੰਨਾ ਕਿੰਨਾ ਸਮਾਜਿਕ ਬੁਰਾਈਆਂ ਨੂੰ ਲੈ ਕੇ ਜਿਹੜੀ ਇਹ ਅੱਜ ਦੀ ਜਾਗਰੂਕ ਰੈਲੀ ਕੱਢੀ ਜਾ ਰਹੀ ਹੈ?
ਸਰ, ਇਸ ਤਰ੍ਹਾਂ ਹੈਗਾ ਜੀ, ਸਭ ਤੋਂ ਵੱਡਾ ਮੁੱਦਾ ਤਾਂ ਇਸ ਵੇਲੇ ਜਿਹੜਾ ਪੰਜਾਬ ਦੇ ਵਿੱਚ ਖਾਸ ਤੌਰ ਤੇ ਉਹ ਨਸ਼ਿਆਂ ਦਾ ਮੁੱਦਾ ਹੀ ਹੈ।
ਜੀ।
ਉਸ ਤੋਂ ਬਾਅਦ ਦੇ ਵਿੱਚ ਦੇਖੀਏ ਤਾਂ ਵਾਤਾਵਰਨ ਪ੍ਰਦੂਸ਼ਣ ਹੈਗਾ, ਭਰੂਣ ਹੱਤਿਆ ਹੈ, ਹੋਰ ਬਹੁਤ ਸਾਰੀਆਂ ਐਸੀਆਂ ਜਿਹੜੀਆਂ ਸਮੱਸਿਆਵਾਂ ਹੈਗੀਆਂ ਨੇ ਜਿਹੜੀਆਂ ਜਿਨ੍ਹਾਂ ਦੇ ਖਿਲਾਫ ਸਾਡੇ ਵਿਦਿਆਰਥੀ ਅੱਜ ਇਸ ਜਾਗਰੂਕਤਾ ਰੈਲੀ ਕੱਢ ਰਹੇ ਨੇ।
ਕੀ ਲੱਗਦਾ ਹੈ ਕਿ ਇਹ ਜਿਹੜੀ ਚੇਤਨਾ ਰੈਲੀ ਹੈ ਕਿ ਕਿੱਥੇ ਤੱਕ ਇਫੈਕਟ ਕਰੇਗੀ ਜਿਹੜੇ ਨੌਜਵਾਨਾਂ ਤੇ ਜਾਂ ਜਿਹੜੇ ਨਸ਼ੇ ਵਿੱਚ ਰੁੱਝੇ ਹੋਏ ਨੇ?
ਸਾਨੂੰ ਦੇਖੋ ਪੂਰੀ ਉਮੀਦ ਹੈ, ਜਦੋਂ ਇਹ ਸਾਡੇ ਨੌਜਵਾਨ ਬੱਚੇ, ਲੜਕੀਆਂ ਤੇ ਲੜਕਿਆਂ ਨੂੰ ਸੁਸਾਇਟੀ ਦੇ ਲੋਕ ਦੇਖਣਗੇ ਕਿ ਇਹਨਾਂ ਦੇ ਵਿੱਚ ਜੋਸ਼ ਹੈਗਾ ਹੈ, ਇਹ ਲੋਕਾਂ ਨੂੰ ਜਾਗਰੂਕ ਕਰ ਰਹੇ ਨੇ, ਤਾਂ ਨਿਸ਼ਚੈ ਹੀ ਕੁਛ ਨਾ ਕੁਛ ਪਰਸੈਂਟ ਲੋਕਾਂ ਤੇ ਜ਼ਰੂਰ ਇਸ ਦਾ ਪ੍ਰਭਾਵ ਪਏਗਾ ਅਤੇ ਉਹ ਲੋਕ ਫਿਰ ਅੱਗੇ ਹੋਰ ਲੋਕਾਂ ਤੇ ਪ੍ਰਭਾਵ ਪਾਉਣਗੇ।
ਜੀ।
ਇਸੇ ਤਰ੍ਹਾਂ ਹੀ ਜਿਹੜੀ ਇਹ ਲੜੀ ਹੈਗੀ ਹੈ ਇੱਕ ਦੂਸਰੇ ਨਾਲ ਜੁੜਦੀ ਜਾਏਗੀ ਤੇ ਸਮਾਜ ਦੇ ਵਿੱਚ ਜਿਹੜਾ ਹੈਗਾ ਇਹ ਬੁਰਾਈਆਂ ਜਿਹੜੀਆਂ ਨੇ ਉਹਨਾਂ ਦਾ ਖਾਤਮਾ ਹੋਏਗਾ।
ਜਿਹੜਾ ਅੱਜ ਦਾ ਪ੍ਰੋਗਰਾਮ ਹੈ, ਇਸ ਤੋਂ ਬਾਅਦ ਵੀ ਇਦਾਂ ਦੇ ਪ੍ਰੋਗਰਾਮ ਤੁਹਾਡੇ ਵੱਲੋਂ ਕੀਤੇ ਜਾਣਗੇ?
ਬਿਲਕੁਲ ਜੀ, ਅਸੀਂ ਪਹਿਲਾਂ ਵੀ ਪਿੰਡਾਂ ਦੇ ਵਿੱਚ ਵੀ ਇਸ ਤਰ੍ਹਾਂ ਦੇ ਜਿਹੜੇ ਰੈਲੀਆਂ ਕੱਢਦੇ ਰਹਿੰਦੇ ਹਾਂ। ਸਾਡੀ ਸਾਈਕਲ ਰੈਲੀ ਇੱਕ ਪਲੈਨਿੰਗ ਦੇ ਵਿੱਚ ਹੈਗੀ ਹੈ, ਅਸੀਂ ਥੋੜ੍ਹੇ ਦਿਨਾਂ ਦੇ ਵਿੱਚ ਉਹ ਵੀ ਜਾਗਰੂਕਤਾ ਰੈਲੀ ਜਿਹੜੀ ਹੈਗੀ ਹੈ ਨੌਜਵਾਨ ਵਿਦਿਆਰਥੀਆਂ ਵੱਲੋਂ ਕੱਢੀ ਜਾਏਗੀ। ਪਿੰਡਾਂ ਦੇ ਵਿੱਚ ਵੀ ਸਾਡੇ ਵੱਖ-ਵੱਖ ਐਨਸੀਸੀ ਯੂਨਿਟ ਹੈ, ਐਨਐਸਐਸ ਯੂਨਿਟ ਹੈ, ਰੈੱਡ ਰਿਬਨ ਕਲੱਬ ਹੈ, ਪੰਜਾਬੀ ਭਾਸ਼ਾ ਮੰਚ ਹੈ, ਇਹ ਵੱਖ-ਵੱਖ ਸਮਿਆਂ ਤੇ ਅਸੀਂ ਜਾ ਕੇ ਪਿੰਡਾਂ ਦੇ ਵਿੱਚ ਵੀ ਲੋਕਾਂ ਨੂੰ ਜਾਗਰੂਕ ਕਰਦੇ ਰਹਿੰਦੇ ਹਾਂ।
ਮੀਡੀਆ ਦੇ ਮਾਧਿਅਮ ਰਾਹੀਂ ਸੰਦੇਸ਼ ਕੀ ਦੇਣਾ ਚਾਹੋਗੇ?
ਮੈਂ ਸਭ ਤੋਂ ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ ਕਰਦੀ ਹਾਂ ਕਿ ਤੁਸੀਂ ਟਾਈਮ ਕੱਢ ਕੇ ਇਸ ਰੈਲੀ ਦੇ ਵਿੱਚ ਸ਼ਾਮਲ ਹੋਏ ਹੋ। ਮੀਡੀਆ ਦਾ ਬਹੁਤ ਵੱਡਾ ਯੋਗਦਾਨ ਰਹਿੰਦਾ ਹੈ ਜੀ ਇਸ ਤਰ੍ਹਾਂ ਦੀਆਂ ਜਿਹੜੀਆਂ ਬੁਰਾਈਆਂ ਦੇ ਖਿਲਾਫ ਕੁਝ ਵੀ ਪ੍ਰਚਾਰ ਕਰਨ ਦੇ ਵਾਸਤੇ। ਤਾਂ ਮੈਂ ਮੀਡੀਅਮ ਦੇ ਇਹਦੇ ਤੁਹਾਡੇ ਮਾਧਿਅਮ ਰਾਹੀਂ ਸਾਰੇ ਸਮਾਜ ਨੂੰ ਇਹ ਬੇਨਤੀ ਕਰਨਾ ਚਾਹੁੰਦੀ ਹਾਂ ਕਿ ਕਿਸੇ ਇੱਕ ਦੀ ਜ਼ਿੰਮੇਵਾਰੀ ਨਹੀਂ ਹੈ, ਨਾ ਹੀ ਕਿਸੇ ਸਮਾਜਿਕ ਸੰਸਥਾ ਦੀ ਜ਼ਿੰਮੇਵਾਰੀ ਹੈ, ਨਾ ਹੀ ਕਿਸੇ ਵਿੱਦਿਅਕ ਸੰਸਥਾ ਦੀ, ਨਾ ਹੀ ਨਿਰੋਲ ਇਹ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੈ। ਇਹ ਸਾਡੀ ਸਾਰਿਆਂ ਦੀ ਸਰਬ ਸਾਂਝੀ ਜ਼ਿੰਮੇਵਾਰੀ ਹੈ ਤੇ ਸਾਨੂੰ ਸਾਰਿਆਂ ਨੂੰ ਮਿਲ ਕੇ ਜਿਹੜਾ ਹੈਗਾ ਇਹਦੇ ਖਿਲਾਫ ਇਕਜੁੱਟ ਹੋਣਾ ਚਾਹੀਦਾ, ਤਾਂ ਹੀ ਅਸੀਂ ਜਿਹੜਾ ਹੈ ਆਪਣੇ ਪੰਜਾਬ ਦੀ ਨੌਜਵਾਨ ਪੀੜ੍ਹੀ ਹੈਗੀ ਹੈ, ਚਾਹੇ ਉਹ ਲੜਕੀਆਂ ਨੇ ਤੇ ਚਾਹੇ ਲੜਕੇ ਨੇ, ਉਹਨਾਂ ਨੂੰ ਬਚਾ ਸਕਦੇ ਹਾਂ।
ਜੀ, thank you ma'am.
ਧੰਨਵਾਦ।
ਅੱਜ ਦੀ ਜਿਹੜੀ ਜਾਗਰੂਕ ਰੈਲੀ ਕੱਢੀ ਜਾ ਰਹੀ ਹੈ, ਉਹਦੇ ਬਾਰੇ ਜਾਣਕਾਰੀ ਦਿਓ।
ਇਹ ਸਰ ਰੈਲੀ ਸਾਡੇ ਨੈਸ਼ਨਲ ਡਿਗਰੀ ਕਾਲਜ ਚੁਆੜਿਆਂ ਵਾਲੀ ਤੋਂ ਅਸੀਂ ਵੈਸੇ ਤਾਂ ਹਰ ਸਾਲ ਹੀ ਕੱਢਦੇ ਹਾਂ, ਰੈਲੀਆਂ ਕੱਢਦੇ ਰਹਿੰਦੇ। ਇਹ ਰੈਲੀ ਦਾ ਮੇਨ ਮਕਸਦ ਸਾਡਾ ਹੁੰਦਾ ਹੈ, ਅਸੀਂ ਜਿਹੜੀ ਨਵੀਂ ਜਨਰੇਸ਼ਨ ਹੈ ਉਹਨਾਂ ਨੂੰ ਨਸ਼ੇ ਤੋਂ ਦੂਰ ਕਰੀਏ। ਰੁੱਖ ਲਗਾਓ, ਰੁੱਖ ਵਾਤਾਵਰਨ ਬਚਾਓ ਸਾਡਾ ਮੇਨ ਨਾਅਰਾ ਹੈ। ਨਸ਼ੇ ਛੱਡੋ, ਕੋਹੜ ਕੱਢੇ, ਨਸ਼ੇ ਨੂੰ ਚੱਕ ਕੇ ਬਾਹਰ ਬਾਹਰੋ, ਅਮਲੀ ਕਿਸੇ ਨੂੰ ਕਹਿਣ ਨਹੀਂ ਦੇਣਾ। ਇਸ ਤਰ੍ਹਾਂ ਹੀ ਅਸੀਂ ਲੋਕਾਂ ਨੂੰ ਜਾਗਰੂਕ ਕਰਦੇ ਹਾਂ ਤਾਂ ਕਿ ਆਪਣੇ ਪੰਜਾਬ 'ਤੇ ਨਸ਼ਾ ਘੱਟਦਾ ਰਹੇ ਅਤੇ ਆਪਣੇ ਪੰਜਾਬ ਨੂੰ ਬਚਾਇਆ ਜਾ ਸਕੇ। ਅਤੇ ਸਾਡੇ ਪ੍ਰਿੰਸੀਪਲ ਮੈਮ ਰਚਨਾ ਮੈਮ ਜੀ ਇਹ ਹਰ ਸਾਲ ਹੀ ਕਰਾਉਂਦੇ ਹੈ। ਸਾਈਕਲ ਰੈਲੀ ਹੋ ਗਈ, ਐਨ ਐਸ ਐਸ ਕਲੱਬ ਬਣੇ ਹੋਏ ਸਾਡੇ, ਸਾਡੇ ਤੋਂ ਜਿੰਨਾ ਵੀ ਹੋ ਸਕਦਾ ਅਸੀਂ ਉਸੇ ਕਰਕੇ ਨਸ਼ੇ ਨੂੰ ਬਚਾਉ ਛਡਾਉਂਦੇ ਹਾਂ, ਜਵਾਕਾਂ ਨੂੰ ਨਸ਼ੇ ਤੋਂ ਦੂਰ ਰਹਿਣਗੇ।
ਅ, ਕੀ ਅ, ਜਿਹੜੇ ਅ, ਤੁਸੀਂ ਨੈਸ਼ਨਲ ਡਿਗਰੀ ਕਾਲਜ ਦੇ ਸਟੂਡੈਂਟ ਹੋ, ਕੀ ਅ, ਸਕੂਲ ਵਿੱਚ ਵੀ ਇਦਾਂ ਦੇ ਪ੍ਰੋਗਰਾਮ ਕਰਵਾਏ ਜਾਂਦੇ ਨੇ, ਅ, ਜਿਵੇਂ ਨਸ਼ਿਆਂ ਨੂੰ ਅ, ਛਡਾਉਣ ਜਾਂ ਕੋਈ ਹੋਰ ਜਾਗਰੂਕ ਰੈਲੀ ਵਗੈਰਾ?
ਹਾਂਜੀ, ਸਾਡੇ ਕਲੱਬ ਬਣੇ ਹੋਏ, ਐਨਐਸਐਸ ਕਲੱਬ, ਜਿਵੇਂ ਦੱਸਿਆ ਤੁਹਾਨੂੰ।
ਜੀ।
ਇਹ ਅਸੀਂ ਮਹੀਨੇ 'ਚ ਦੋ ਵਾਰੀ, ਕਈ ਵਾਰੀ ਅ, ਮਹੀਨੇ 'ਚ ਤਿੰਨ ਵਾਰੀ ਅਸੀਂ ਵੱਖ-ਵੱਖ ਪਿੰਡਾਂ 'ਚ ਜਾ ਕੇ ਨਸ਼ੇ ਬਾਰੇ ਲੋਕਾਂ ਨੂੰ ਜਾਗਰੂਕ ਕਰਦੇ ਹਾਂ ਤੇ ਸਾਡੇ ਕਾਲਜ 'ਚ ਵੀ ਮਤਲਬ ਨਵੀਂ ਨਵੀਂ ਐਕਟਿਵਾਂ ਹੁੰਦੀਆਂ ਰਹਿੰਦੀਆਂ।
ਅ, ਕੀ ਲੱਗਦਾ ਵੀ ਇਦਾਂ ਦੇ ਪ੍ਰੋਗਰਾਮ ਹੋਣੇ ਚਾਹੀਦੇ ਨੇ ਔਰ ਇਹ ਕਿਤੇ ਨਾ ਕਿਤੇ ਅ, ਲੋਕਾਂ ਤੇ ਜਾਂ ਜਿਹੜੇ ਨਸ਼ੇ ਦੇ ਵਿੱਚ ਰੁੱਝੇ ਨੇ ਇਫੈਕਟ ਕਰਦੇ ਨੇ?
ਦੇਖੋ ਜੀ, ਆਪਾਂ ਸਾਰਿਆਂ ਨੂੰ ਤਾਂ ਨਹੀਂ, ਪਰ ਜੇ ਆਪਾਂ ਪਹਿਲਾ ਪੈਰ ਧਰਾਂਗੇ ਤਾਂ ਹੀ ਫਿਰ ਹੌਲੀ ਹੌਲੀ ਨਸ਼ਾ ਛੱਡਿਆ ਜਾ ਸਕਦਾ ਹੈ। ਜਿਵੇਂ ਕਾਲਜ 'ਚ ਯੂਥ ਹੁੰਦਾ ਹੈ, ਅਸਲ 'ਚ ਨਸ਼ਾ ਕਾਲਜ ਤੋਂ ਸਟਾਰਟ ਹੁੰਦਾ ਹੈ, ਤਾਂ ਕਰਕੇ ਕਾਲਜ 'ਚ ਹੀ ਅਸੀਂ ਸ਼ੁਰੂ ਕੀਤਾ ਹੈ।
ਜੀ।
ਹੌਲੀ ਹੌਲੀ ਅਸੀਂ ਆਸ ਰੱਖਦੇ ਹਾਂ ਕਿ ਹੌਲੀ ਹੌਲੀ ਨਸ਼ਾ ਦੂਰ ਹੋਏਗਾ।
ਕਾਲਜ ਦੀ ਤੁਸੀਂ ਗੱਲ ਕੀਤੀ ਹੈ, ਕੀ ਅ, ਲੱਗਦਾ ਹੈ ਕਿ ਤੁਹਾਡੇ ਕਾਲਜ ਸੇਫ ਹੈ ਜਾਂ ਕੋਈ ਹੈ ਇਦਾਂ ਦੇ ਅ, ਜਿਹੜੇ ਅ, ਸ਼ਰਾਰਤੀ ਅਨਸਰ ਜੋ ਨਸ਼ਾ ਕਰਦੇ ਨੇ?
ਦੇਖੋ ਜੀ, ਸਾਡੇ ਕਾਲਜ 'ਚ ਜਦੋਂ ਕੋਈ ਬੱਚਾ ਆਉਂਦਾ ਹੈ, ਉਦੋਂ ਤਾਂ ਹੋ ਸਕਦਾ ਉਹ ਨਸ਼ੇ ਕਰਦਾ ਹੋਵੇ, ਪਰ ਜਦੋਂ ਕੋਲ ਕਾਲਜ 'ਚੋਂ ਬੱਚਾ ਜਾਂਦਾ ਹੈ ਤਿੰਨ ਸਾਲ ਲਾ ਕੇ, ਉਦੋਂ ਉਹਨੇ ਸਾਰੇ ਨਸ਼ੇ ਛੱਡੇ ਹੁੰਦੇ ਆ। ਇਹ ਸਾਨੂੰ ਆਪਦੇ ਕਾਲਜ 'ਤੇ ਮਾਣ ਹੈ ਜੀ।
ਜੋ ਟੀਚਰਾਂ ਵੱਲੋਂ ਅ, ਜਿਹੜੇ ਕਿ ਪਹਿਲ ਚੱਕੀ ਜਾਂਦੀ, ਕਦਮ ਚੱਕੇ ਜਾਂਦੇ ਨੇ, ਉਹਨਾਂ ਦੁਆਰਾ ਅ, ਜਿਹੜੇ ਬੱਚੇ ਨੇ ਅ, ਨਸ਼ਾ ਛੱਡਦੇ ਨੇ?
ਹਾਂਜੀ ਸਰ, ਉਹਨਾਂ ਕਰਕੇ ਛੱਡਦੇ ਆ ਕਿਉਂਕਿ ਹੌਲੀ ਹੌਲੀ ਉਹ ਵੀ ਪ੍ਰਭਾਵਿਤ ਹੁੰਦੇ ਆ। ਫਿਰ ਟੀਚਰ ਜਿਵੇਂ ਅਸੀਂ ਕੈਂਪ ਕਰਵਾਉਂਦੇ ਆ, ਹੌਲੀ ਹੌਲੀ ਉਹ ਤੋਂ ਜਾਗਰੂਕ ਹੋ ਕੇ ਛੱਡ ਦਿੰਦੇ ਆ ਸਰ।
ਜੀ, ਅ, ਇਸ ਮੌਕੇ ਕੀ ਸੰਦੇਸ਼ ਦੇਣਾ ਚਾਹੋਗੇ ਯੂਥ ਦੇ?
ਸੰਦੇਸ਼ ਇਹ ਦੇਣਾ ਚਾਹਾਂਗੇ ਯੂਥ ਨੂੰ ਕਿ ਨਸ਼ਾ ਇਹ ਨਾ ਕਰੋ, ਜਵਾਨੀ ਨਸ਼ੇ 'ਚ ਨਾ ਗਾਲੋ, ਹੋਰ ਵੀ ਬਹੁਤ ਚੀਜ਼ਾਂ ਨੇ, ਖੇਡਾਂ ਕਰੋ, ਆਪਦਾ ਨਾਂ ਰੋਸ਼ਨ ਕਰੋ, ਮਾਪਿਓ ਦਾ ਨਾਂ ਰੋਸ਼ਨ ਕਰੋ।
ਜੀ, ਮਿਹਰਬਾਨੀ।